ਡਿਮਾਂਡ ਬਾਈ ਜੀ ਇਹਦੀ?
ਇਹਦਾ ਇੱਕ ਲੱਖ ਪੰਦਰਾਂ ਹਜ਼ਾਰ ਰੁਪਏ ਮੁੱਲ ਹੈ ਜੀ।
ਇੱਕ ਲੱਖ ਪੰਦਰਾਂ ਹਜ਼ਾਰ।
ਪੰਦਰਾਂ।
ਤੇ ਇੰਜਨ ਗੇਅਰ ਦਾ ਬਾਈ ਕੋਕਾ?
ਇੰਜਨ ਗੇਅਰ ਦਾ ਫੁੱਲ ਗਾਰੰਟੀ, ਤਸੱਲੀ ਕਰ ਸਕਦੇ, ਵਾਹ ਕੇ ਘੰਟਾ ਵਾਓ, ਦੋ ਘੰਟੇ ਵਾਓ।
ਲੈ ਵੀ ਘੰਟਾ ਦੋ ਘੰਟੇ ਬਹੁਤ ਤੇ ਤੇਲ ਸੋਡਾ ਤਸੱਲੀ ਅਗਲੇ ਦੀ।
ਤੇਲ ਆਪਣਾ ਹੋਊਗਾ, ਤਸੱਲੀ ਕਰੋ। ਹਾਂਜੀ, ਤਸੱਲੀ ਅਗਲੇ ਦੀ।
ਸਤਾਰਾਂ ਮਾਡਲ ਦੀ ਪਹਿਲਾਂ ਡਿਮਾਂਡ ਵੀ ਬਹੁਤ ਜ਼ਿਆਦਾ ਸੀਗੀ। ਬਾਕੀ ਤੁਸੀਂ ਦੇਖ ਸਕਦੇ ਬਾਈ ਕੀ ਪੀਟੀਓ ਕੈਬ ਵਗੈਰਾ ਵੀ ਅਜੇ ਤੱਕ ਨਾਲ ਪਿਆ ਹੈਗਾ।
ਹਾਂਜੀ,
ਹਾਂਜੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਆਪਾਂ ਖੜਾਂਗੇ ਮੋਗੇ ਟਰੈਕਟਰ ਦੀ ਮੰਡੀ ਤੇ। ਤੇ ਬਾਈ ਅੱਜ ਤੁਹਾਨੂੰ ਬਾਈ ਵਿਕਰਮ ਨਾਲ ਮਿਲਾਵਾਂਗੇ ਤੇ ਕਰਾਂਗੇ ਘੈਂਟ ਘੈਂਟ ਕੰਡੀਸ਼ਨਾਂ ਬਾਰੇ ਗੱਲਬਾਤ, ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਤੇ ਅੱਜ ਕਰਦੇ ਹਾਂ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ। ਹੋਰ ਜੀ ਕੀ ਹਾਲ ਚਾਲ?
ਠੀਕ ਹੋ ਬਾਈ?
ਬਹੁਤ ਵਧੀਆ, ਤੁਸੀਂ ਸੁਣਾਓ?
ਵਧੀਆ ਬਾਈ ਜੀ, ਬਹੁਤ ਟਾਈਮ ਹੋ ਗਿਆ ਨਾ ਬਹੁਤ ਮਿਲਿਆ ਨੂੰ।
ਹੋਰ ਠੀਕ ਠਾਕ? ਹਾਂਜੀ, ਬਸ ਹੁਣ ਸੀਜ਼ਨ ਤੋਂ ਵਿਹਲੇ ਹੋਏ ਆ, ਥੋੜੇ ਕੰਮਾਂ ਕਾਰਾਂ 'ਚ ਬਿਜ਼ੀ ਸੀ।
ਠੀਕ ਹੈ ਜੀ, ਠੀਕ ਹੈ ਜੀ। ਤੇ ਅੱਜ ਕਿੰਨੇ ਟਰੈਕਟਰ ਲੈ ਕੇ ਆਏ?
ਤੇ ਅੱਜ ਹੈਗੇ ਸੱਤ ਅੱਠ ਟਰੈਕਟਰ ਹੈਗੇ ਜੀ।
ਠੀਕ ਆ ਬਾਈ ਜੀ, ਪੰਜਾਬ ਨੰਬਰ ਹੀ ਨਹੀਂ?
ਪੰਜਾਬ।
ਠੀਕ ਹੈ ਜੀ। ਤੇ ਗਾਰੰਟੀ ਰਿਕਾਰਡ ਜਿਵੇਂ ਆਪਾਂ ਕਰੀਏ ਇੰਜਨ ਗੇਅਰ ਦੇ?
ਦੇਖ, ਹਾਂਜੀ, ਫੁੱਲ ਗਾਰੰਟੀ।
ਠੀਕ ਆ ਬਾਈ ਜੀ। ਚਲੋ ਬਾਈ, ਵੀਡੀਓ ਸਟਾਰਟ ਕਰਾਂਗੇ ਆਪਾਂ ਜੌਂਡੀਅਰ ਬਵੰਜਾ ਤਰਵੰਜਾ ਦਸ ਤੋਂ। ਕੰਡੀਸ਼ਨ ਚੈੱਕ ਕਰ ਲਓ ਵੀ ਟਰੈਕਟਰ ਦੀ, ਪੂਰੇ ਕੋਕਾ ਪੀਸ ਆ। ਤਿੰਨ ਸਪੀਡ ਚ ਆ ਬਾਈ ਜੀ ਇਹ?
ਹਾਂਜੀ, ਥ੍ਰੀ ਸਪੀਡ ਹੈ ਜੀ।
ਇਹ ਵੀ ਤਿੰਨ ਸਪੀਡ ਹੈਗਾ, ਆਲ ਓਰੀਜਨਲ ਬਾਈ ਜੀ?
ਹਾਂਜੀ, ਓਰੀਜਨਲ ਜੀ।
ਠੀਕ ਆ ਜੀ। ਤੇ ਪੰਜਾਬ ਨੰਬਰ ਆ ਪੀ ਬੀ ਪੰਜ।
ਹਾਂਜੀ, ਫਸਟ ਓਨਰ ਹੈ ਜੀ।
ਠੀਕ ਠੀਕ ਹੈ। ਕਾਲ ਢਿੱਡ ਵਾਲਾ ਵੀ ਕਹਿ ਦਿੱਤਾ ਜਾਂਦਾ ਇਹਨੂੰ ਬਾਈ ਜੀ।
ਹਾਂਜੀ, ਕਾਲੀ ਰੈੱਡ ਵਾਲਾ ਫਸਟ ਓਨਰ ਆ, ਸਰਕਾਰੀ ਨੰਬਰ ਪਲੇਟਾਂ ਲੱਗੀਆਂ, ਆਨਲਾਈਨ ਬੋਲਦੀ ਆਰ ਸੀ।
ਠੀਕ ਹੈ ਜੀ। ਲਓ ਜੀ, ਆਨਲਾਈਨ ਆਰਸੀ ਬੋਲਦੀ ਹੈਗੀ। ਤੇ ਮਾਡਲ ਬਾਈ ਜੀ ਅੱਠ ਤੇ ਡਿਮਾਂਡ?
ਦੋ ਹਜ਼ਾਰ ਅੱਠ ਹੈ ਜੀ।
ਠੀਕ ਹੈ ਜੀ। ਤੇ ਡਿਮਾਂਡ ਬਾਈ ਜੀ?
ਡਿਮਾਂਡ ਇਹਦਾ ਚਾਰ ਲੱਖ ਪਚਾਨਵੇਂ ਹਜ਼ਾਰ ਰੁਪਏ ਜੀ।
ਠੀਕ ਹੈ ਜੀ। ਮਾਨਤਾਨ ਬਾਈ?
ਮਾਨਤਾਨ ਮੌਕੇ ਤੇ ਕੋਈ ਕਰ ਦਾਂਗੇ, ਵੀਡੀਓ ਦੇਖ ਕੇ ਜਿਹੜਾ ਆਊਗਾ ਸ਼ੇਅਰ ਕਰੂਗਾ ਮੌਕੇ ਤੇ ਕਰ।
ਠੀਕ ਠੀਕ ਹੈ ਜੀ। ਤੇ ਟਾਇਰ ਬਾਈ ਜੀ?
ਟਾਇਰ ਬਾਈ ਪਚਾਸੀ ਪੈਸੇ ਚਾਰੇ, ਅਗਲੇ ਐਮ ਆਰ ਐਫ ਦੇ, ਮਗਰ ਜੇ ਕੇ ਸੋਨਾ ਦੇ ਆ ਜੀ।
ਠੀਕ ਹੈ ਜੀ, ਠੀਕ ਹੈ ਜੀ। ਲਓ ਵੀ ਮਰੂਮਾ ਦਾ ਆਪਾਂ ਕਰੀਏ ਪੂਰਾ ਚੰਗਾ ਪਿਆ ਨਾ, ਪੂਰਾ ਸਾਫ ਪਿਆ ਇਹਦੇ ਵਿੱਚ, ਖੇਤੀ ਤੇ ਚੱਲਿਆ ਹੋਇਆ ਹੈਗਾ।
ਹਾਂਜੀ, ਪੂਰਾ ਸਾਫ। ਹਾਂਜੀ, ਕੱਲਾ ਖੇਤੀ ਤੇ ਚੱਲਿਆ ਟਰੈਕਟਰ, ਕੋਈ ਟਰਾਲੇ ਤੇ ਨਹੀਂ, ਕੋਈ ਤੂੜੀ ਵਾਲੀ ਮਸ਼ੀਨ ਤੇ ਨਹੀਂ ਨਾ ਅਜੇ ਤੱਕ ਨਹੀਂ।
ਬਾਕੀ ਬਾਈ ਠੀਕ ਹੈ, ਜਿੰਨੇ ਟਰੈਕਟਰ ਵੈਸੇ ਹੁੰਦੇ ਨੇ ਆਪਣੇ ਕੋਲ ਖੇਤੀ ਵੇਲੇ ਤੇ ਚੱਲੇ ਨੇ।
ਹਾਂ, ਖੇਤੀ ਵਾਲੇ ਲਈਦੇ ਆ, ਫਸਟ ਓਨਰ ਹੁੰਦੇ ਤਕਰੀਬਨ।
ਠੀਕ ਹੈ ਜੀ, ਫਸਟ ਓਨਰ ਹੁੰਦੇ ਨੇਗੇ।
ਹਾਂਜੀ, ਪੰਜਾਬ ਨੰਬਰ, ਲੋਕਲ ਨੰਬਰ ਹੀ ਲਈਦਾ ਜੀ।
ਤੇ ਮੈਂ ਕਹਿੰਦਾ ਜਿੱਥੇ ਤੱਕ ਹੁੰਦੇ ਨੇ ਪੀ ਬੀ ਜ਼ੀਰੋ ਪੰਜ ਵਾਲੇ ਟਰੈਕਟਰ ਹੀ ਵੱਧ ਹੁੰਦੇ ਨੇ।
ਹਾਂ, ਫਿਰੋਜ਼ ਪੀਵੀ ਪੰਜ ਜਾਂ ਪੀਵੀ ਚਾਰ ਫਰੀਦਕੋਟ ਜਾਂ ਫਿਰੋਜ਼ਪੁਰ।
ਹਾਂ ਠੀਕ ਆ ਬਾਈ। ਤੇ ਲਓ ਜੀ, ਅਗਲੇ ਟਰੈਕਟਰ ਬਾਰੇ ਗੱਲਬਾਤ ਕਰਦੇ ਹਾਂਗੇ। ਤੇ ਮਹਿੰਦਰਾ ਪੰਜ ਸੌ ਪਚੱਤਰ ਡੀ ਆਈ ਹੈ ਨਾ ਬਾਈ ਜੀ,
ਹਾਂਜੀ, ਇਹ ਦੋ ਹਜ਼ਾਰ ਤੇਰਾਂ ਮਾਡਲ ਆ ਬਾਈ ਜੀ।
ਦੋ ਹਜ਼ਾਰ ਤੇਰਾਂ ਮਾਡਲ।
ਹਾਂਜੀ, ਫਰੀਦਕੋਟ ਦਾ ਨੰਬਰ ਆ ਜੀ।
ਠੀਕ ਹੈ ਜੀ। ਕੰਡੀਸ਼ਨ ਵਾਹਵਾ ਸਾਫ ਹੈ ਬਾਈ ਨੇ।
ਹਾਂਜੀ
ਤਾਂ ਵੀ ਕੰਡੀਸ਼ਨ ਚੈੱਕ ਕਰ ਲਓ ਬਈ, ਮਤਲਬ ਇਹ ਵੀ ਖੇਤੀ ਖੂਤੀ ਤੇ ਚੱਲਿਆ ਹੋਇਆ ਟਰੈਕਟਰ ਹੀ ਹੈ ਨਾ।
ਹਾਂਜੀ ਹਾਂਜੀ ਵਾਹੀ ਵਾਲੇ ਟਰੈਕਟਰ ਹੈ ਜੀ।
ਠੀਕ ਹੈ ਜੀ। ਸ਼ੋਅ ਤਾਂ ਐਂ ਲੱਗਦਾ ਬਈ ਜਿਵੇਂ ਲਾ ਕੇ ਰੱਖੀ ਹੁੰਦੀ ਹੈਗੀ।
ਨਹੀਂ, ਉਹ ਵੈਸੇ ਹੀ ਅੰਦਰ ਖੜਦਾ ਰਿਹਾ ਟਰੈਕਟਰ ਜੀ, ਸਾਫ ਸਫਾਈ ਬਹੁਤ ਜ਼ਿਆਦਾ ਟਰੈਕਟਰ ਦੀ, ਸਾਂਭਿਆ ਬਹੁਤ ਟਰੈਕਟਰ।
ਠੀਕ ਹੈ ਜੀ, ਅੰਦਰ ਖੜਦਾ ਰਹੇਗਾ। ਠੀਕ ਹੈ ਜੀ, ਸਾਫ ਸਫਾਈ। ਟਾਇਰ ਬਾਈ ਜੀ?
ਟਾਇਰ ਪਚੱਤਰ ਪੈਸੇ ਬਾਈ ਜੀ।
ਠੀਕ ਹੈ ਜੀ, ਪਚੱਤਰ ਪੈਸੇ ਟਾਇਰ ਪੈਣਗੇ। ਬਾਕੀ ਤੁਸੀਂ ਦੇਖ ਸਕਦੇ ਹੋ। ਤੇ ਪਾਵਰ ਸਟੀਅਰਿੰਗ ਆ ਨਾ ਬਾਈ ਜੀ?
ਹਾਂਜੀ, ਪਾਵਰ ਸਟੀਅਰਿੰਗ, ਤੇਲ ਚ ਬ੍ਰੇਕਾਂ, ਡਬਲ ਕਲੱਚ ਹੈ ਜੀ। ਐਮ ਕੇ ਐਮ ਲੰਬੀ ਹਾਂਡੀ ਵਾਲਾ ਆ ਗਿਆ ਜੀ, ਸਰਪੰਚ ਮਾਡਲ ਆ ਜੀ।
ਠੀਕ ਹੈ ਜੀ, ਠੀਕ ਹੈ ਜੀ। ਸਰਪੰਚ ਮਾਡਲ ਚ ਆ ਗਏ। ਠੀਕ ਹੈ ਜੀ। ਤੇ ਡਿਮਾਂਡ ਬਾਈ ਜੀ ਇਹਦੀ?
ਇਹਦਾ ਚਾਰ ਲੱਖ ਪੈਂਤੀ ਹਜ਼ਾਰ ਰੁਪਏ ਮੁੱਲ ਆ ਜੀ।
ਓਰੀਜਨਲ ਹੈ ਬਾਈ ਜਿੰਨਾ ਵੀ ਹੈਗਾ?
ਹਾਂਜੀ, ਆਲ ਓਰੀਜਨਲ ਆ ਜੀ।
ਠੀਕ ਹੈ। ਇੰਜਨ ਗੇਅਰ ਦਾ ਬਾਈ ਕੋਕਾ?
ਇੰਜਨ ਗੇਅਰ ਦਾ ਫੁੱਲ ਗਾਰੰਟੀ, ਤਸੱਲੀ ਕਰ ਸਕਦੇ, ਵਾਹ ਕੇ ਘੰਟਾ ਵਾਓ, ਦੋ ਘੰਟੇ ਵਾਓ,
ਲੈ ਵੀ ਘੰਟਾ ਦੋ ਘੰਟੇ ਬਹੁਤ ਤੇ ਤੇਲ ਸੋਡਾ ਤਸੱਲੀ ਅਗਲੇ ਦੀ।
ਤੇਲ ਆਪਣਾ ਹੋਊਗਾ, ਤਸੱਲੀ ਕਰੋ। ਹਾਂਜੀ, ਤਸੱਲੀ ਅਗਲੇ ਦੀ।
ਠੀਕ ਹੈ ਜੀ। ਤੇ ਅੱਗੇ ਹੈਗਾ ਬਾਈ ਮਹਿੰਦਰਾ ਦੋ ਸੌ ਪਚੱਤਰ।
ਇਹ ਹਾਂਜੀ, ਚੁਰਾਨਵੇਂ ਮਾਡਲ ਆ ਜੀ।
ਇਹ ਇੱਕ ਗੱਲ ਹੈ ਨਾ, ਇਹ ਟਰੈਕਟਰ ਜਿਹੜੇ ਮਹਿੰਦਰਾ ਨੇ ਮੋਗੇ ਦੀ ਸ਼ਾਨ ਨੇ ਨਾ।
ਹਾਂਜੀ, ਇਹ ਚੁਰਾਨਵੇਂ ਮਾਡਲ ਆ ਜੀ।
ਠੀਕ ਹੈ ਜੀ। ਤੇ ਚੁਰਾਨਵੇਂ ਮਾਡਲ ਆ ਬਾਈ, ਬਾਡੀ ਲਾਈਨ ਦਾ ਸਾਫ।
ਇਹ ਰੀਜਨਲ ਹੀ ਹੈ ਸਾਰਾ ਟਰੈਕਟਰ।
ਠੀਕ ਹੈ, ਸੁੱਕਾ ਟਰੈਕਟਰ ਕਿਹੜੇ ਨਾ।
ਹਾਂਜੀ, ਸੁੱਕਾ। ਇੰਜਨ ਗੇਅਰ ਦਾ ਬਹੁਤ ਵਧੀਆ ਟਰੈਕਟਰ।
ਠੀਕ ਹੈ ਜੀ। ਟਾਇਰ ਬਾਈ ਜੀ?
ਟਾਇਰ ਅਗਲੇ ਤਾਂ ਪਚੱਤਰ ਪੈਸੇ ਆ, ਮਗਰ ਚਾਲੀ ਕੁ ਪੈਸੇ ਰਬੜ ਵਾਲੇ ਜੀ।
ਠੀਕ ਹੈ, ਰਬੜ ਵਾਲੇ ਤੇ ਮੂਹਰਲੇ ਹੈਗੇ ਹੈਗਾ ਜੀ।
ਹਾਂਜੀ, ਪਚੱਤਰ, ਹਾਂ ਪਚੱਤਰ ਅੱਸੀ ਪੈਸੇ ਹੈਗੇ ਜੀ।
ਮੰਨੇ ਕੋਲ ਥੋੜਾ ਥੋੜਾ ਮਾਰ ਕੇ ਕਿਸੇ ਵਾਲਾ ਕੰਮ ਆਣਾ। ਠੀਕ ਹੈ, ਫਿਰ ਵੀ ਬਾਈ ਨੇ ਪਚੱਤਰ ਅੱਸੀ ਪੈਸੇ ਆਖਿਆ ਹੈਗਾ। ਤੇ ਡਿਮਾਂਡ ਬਾਈ ਜੀ ਦੀ?
ਇਹਦਾ ਇੱਕ ਲੱਖ ਪੰਦਰਾਂ ਹਜ਼ਾਰ ਰੁਪਏ ਮੁੱਲ ਹੈ ਜੀ।
ਇੱਕ ਲੱਖ ਪੰਦਰਾਂ ਹਜ਼ਾਰ ਮੌਕੇ ਤੇ ਬਈ ਸਹੀ ਜੇ ਵਿਕਰਮ।
ਪੰਦਰਾਂ ਮੌਕੇ ਤੇ ਮਾਨਤਾਨ ਕਰ ਦਾਂਗਾ, ਹੋਰ ਦਸ ਹਜ਼ਾਰ ਰੁਪਏ ਛੱਡ ਦਾਂਗੇ।
ਠੀਕ ਹੈ, ਲੈ ਬਈ ਜੀ, ਲੱਖ ਰੁਪਏ ਤੋਂ ਟਰੈਕਟਰ ਸ਼ੁਰੂ ਹੋ ਜਾਂਦਾ ਜੇ ਮੋਗੇ ਮੰਡੀ ਤੇ ਆਉਂਗੇ। ਠੀਕ ਹੈ, ਟਰੈਕਟਰ ਜੇ ਇਹਦੇ ਬਜਟ ਦਾ ਹੋਇਆ ਕੱਟਿਆ ਵੀ ਹੋਣਾ ਬਈ।
ਹਾਂਜੀ, ਕੱਟਿਆ ਜਾਊ, ਕੋਈ ਦਿੱਕਤ ਨਹੀਂ।
ਠੀਕ ਹੈ ਜੀ। ਤੇ ਅਗਲਾ ਬਾਈ ਜੀ ਫੋਰਡ ਛੱਤੀ ਸੌ।
ਇਹ ਪਚਾਸੀ ਮਾਡਲ ਆ ਜੀ, ਏ ਡੀ ਆਈ ਹੋਇਆ, ਫਾਰਮ ਸੱਠ ਵਾਲਾ ਪੰਪ ਲੱਗਿਆ ਹੋਇਆ।
ਠੀਕ ਹੈ ਜੀ, ਅ ਠੀਕ ਹੈ ਜੀ, ਠੀਕ ਹੈ, ਪੰਜਾਬ ਦੀ ਸ਼ਾਨ, ਟਿੱਬਿਆਂ ਦੀ ਸ਼ਾਨ ਕਹਿ ਲਈਏ ਨਾ ਇਹਨੂੰ ਤਾਂ।
ਹਾਂਜੀ, ਇਹ ਫਿਰੋਜ਼ਪੁਰ ਦਾ ਹੀ ਨੰਬਰ ਹੈ ਜੀ।
ਠੀਕ ਹੈ ਜੀ, ਫਿਰੋਜ਼ਪੁਰ ਦਾ ਨੰਬਰ ਹੈਗਾ।
ਹਾਂਜੀ, ਅਗਲੇ ਟਾਇਰ ਐਮ ਆਰ ਐਫ ਦੇ ਬਿਲਕੁਲ ਨਵੇਂ ਆ ਜੀ,
ਠੀਕ ਹੈ ਜੀ, ਲਓ ਇਹ ਰੜਕ ਵੀ ਰਹੇਗਾ ਜੀ ਮਾਰਕਾ ਤੇ।
ਮਗਰ ਪੈਂਤੀ ਕੁ ਪੈਸੇ ਹੈਗੇ ਆ ਜੀ।
ਠੀਕ ਹੈ, ਮਗਰ ਦਾ ਮੰਨ ਕੇ ਲੋ ਪੋ ਨਹੀਂ ਪੈਣਗੇ ਨਾ।
ਹਾਂਜੀ, ਬਾਕੀ ਇੰਜਨ ਗੇਅਰ ਦੀ ਫੁੱਲ ਗਾਰੰਟੀ ਹੈ ਜੀ।
ਠੀਕ ਹੈ, ਇੰਜਨ ਗੇਅਰ ਦੀ ਲੈ ਵੀ ਜੀ ਬਾਈ ਕਹਿੰਦਾ ਫੁੱਲ ਗਾਰੰਟੀ ਹੈਗੀ, ਆਲ ਓਰੀਜਨਲ ਹੈਗਾ। ਜੇ ਮੈਂ ਕਹਿੰਦਾ ਇਹੀ ਟਰੈਕਟਰ ਨੂੰ ਤਿਆਰ ਕਰਵਾਇਆ ਹੋਵੇ ਨਾ, ਲੋਕ ਫੋਟੋਆਂ ਕਰਾਉਣ ਲਈ ਰਾਜੀ ਹੋ ਜਾਂਦੇ ਨੇ।
ਹਾਂ ਹਾਂਜੀ, ਮਰ ਮਰਗਾੜ ਨਵੇਂ ਲੱਗੇ ਆ।
ਠੀਕ ਹੈ ਜੀ, ਤੇ ਇਹਦੀ ਡਿਮਾਂਡ ਬਾਈ ਜੀ?
ਇਹਦਾ ਇੱਕ ਲੱਖ ਪੰਦਰਾਂ ਹਜ਼ਾਰ ਰੁਪਏ ਮੁੱਲ ਹੈ ਜੀ।
ਠੀਕ ਹੈ ਜੀ, ਲੈ ਵੀ ਇਹਦਾ ਵੀ ਇੱਕ ਲੱਖ ਪੰਦਰਾਂ ਹਜ਼ਾਰ, ਉਹਦਾ ਵੀ ਇੱਕ ਲੱਖ ਪੰਦਰਾਂ ਹਜ਼ਾਰ। ਜੇ ਵੀਡੀਓ ਦੇਖੋਗੇ ਮਾਨਤਾਨ ਪੂਰਾ ਫੁੱਲ ਹੋ ਜਾਊਗਾ। ਤੇ ਅੱਗੇ ਬਾਈ?
ਇਹ ਦੋ ਹਜ਼ਾਰ ਅੱਠ ਮਾਡਲ ਹੈ ਜੀ।
ਲੈ ਵੀ ਦੋ ਹਜ਼ਾਰ ਅੱਠ ਮਾਡਲ ਆ, ਚਮਕ ਚਮਕ ਇਹਦੇ ਪੂਰੀ ਹੈ ਨਾ ਵੀ ਟਰੈਕਟਰ ਤੇ।
ਹਾਂਜੀ, ਪੂਰੀ ਹੈ ਪੂਰੀ।
ਠੀਕ ਹੈ ਜੀ, ਤੇ ਟਾਇਰ ਬਾਈ ਜੀ?
ਟਾਇਰ ਪਚੱਤਰ ਪੈਸੇ ਬਾਈ ਜੀ ਚਾਰੇ ਦੇ ਬੀ ਕੇ ਟੀ ਦੇ।
ਠੀਕ ਹੈ ਜੀ, ਲੈ ਵੀ ਪਚੱਤਰ ਪੈਸੇ ਬੀਕੇਟੀ ਦੇ ਵਧੀਆ ਵਾਲੇ ਕੰਪਨੀ ਵਾਲੇ।
ਹਾਂਜੀ,
ਠੀਕ ਹੈ ਜੀ, ਹੋਰ ਵਾਲੇ ਕੰਪਨੀ ਨਾਲ ਜਿਵੇਂ ਆਪਾਂ ਕਹਿ ਦਈਏ ਦਸ ਪੰਜ ਸੱਤ ਹਜ਼ਾਰ ਰੁਪਏ ਮਹਿੰਗੇ ਹੁੰਦੇ ਨੇ।
ਇਹ ਹਾਂਜੀ, ਮਹਿੰਗਾ ਸਭ ਤੋਂ ਮਹਿੰਗਾ ਬੀ ਕੇ ਟੀ, ਉਸ ਤੋਂ ਥੱਲੇ ਐਮ ਆਰ ਐਫ, ਫਿਰ ਗੁੱਡੀਅਰ, ਹਾਂਜੀ ਜੇ ਕੇ ਵਗੈਰਾ ਆ ਜਾਂਦਾ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਚਲੋ ਵੀ ਸੈਂਟਰ ਗੇਅਰ ਆ ਗਿਆ। ਤੇ ਮਾਡਲ ਹੈਗਾ ਬਾਈ ਜੀ ਇਹ ਦੋ ਹਜ਼ਾਰ ਅੱਠ।
ਦੋ ਹਜ਼ਾਰ ਅੱਠ ਜੀ। ਹਾਂਜੀ, ਇਹਦਾ ਤਿੰਨ ਲੱਖ ਪੰਜ ਹਜ਼ਾਰ ਰੁਪਏ ਮੁੱਲ ਹੈ ਜੀ।
ਤੇ ਡਿਮਾਂਡ ਬਾਈ ਜੀ? ਠੀਕ ਹੈ ਜੀ, ਤਿੰਨ ਲੱਖ ਪੰਜ ਹਜ਼ਾਰ ਛੋਟੇ ਜ਼ਿਮੀਦਾਰ ਵਾਸਤੇ ਕਹ ਲਈਏ ਪੂਰਾ ਬੈਸਟ ਟਰੈਕਟਰ ਹੈ ਨਾ ਬਾਈ।
ਪੰਜ। ਹਾਂਜੀ, ਬਹੁਤ ਵਧੀਆ ਜੀ।
ਠੀਕ ਹੈ, ਛੋਟੇ ਜ਼ਿਮੀਦਾਰ ਦਾ ਤਾਂ ਇਹ ਤੋਹਫੇ ਹੀ ਇੱਕ ਤਰ੍ਹਾਂ ਦਾ
ਲਾ ਤੋਹਫੇ ਆ, ਖਰਚਾ ਵੀ ਘੱਟ ਆ, ਬਾਕੀ ਸਾਰੀਆਂ ਫੈਸਿਲਿਟੀਆਂ ਹੈਗੀਆਂ ਇਹਦੇ 'ਚ।
ਸਾਰੀਆਂ। ਠੀਕ ਹੈ ਬਾਈ ਜੀ,
ਡਬਲ ਕਲਚ ਟਰੈਕਟਰ, ਬਾਕੀ ਚਲਾਉਣ 'ਚ ਵਧੀਆ ਹੈਗਾ।
ਠੀਕ ਹੈ ਜੀ, ਪੰਜਾਬ ਨੰਬਰ ਪੀ ਵੀ ਸਤਾਰਾਂ।
ਹਾਂਜੀ, ਪੀ ਵੀ ਸਤਾਰਾਂ ਬਾਬੇ ਬਕਾਲੇ ਦਾ ਜੀ।
ਠੀਕ ਹੈ ਜੀ। ਲਓ ਵੀ ਜੀ, ਅੱਗੇ ਆ ਗਿਆ ਝੋਟਾ ਟਰੈਕਟਰ, ਇਹ ਵੀ ਪੰਜਾਬ ਦੀ ਸ਼ਾਨ ਰਿਹਾ ਹੈਗਾ ਟਰੈਕਟਰ, ਡਬਲ ਡਿਸਟ੍ਰੀਬਿਊਟਰ ਬਾਈ ਜੀ।
ਹਾਂ, ਇਹ ਸਤਾਰਾਂ ਮਾਡਲ ਆ ਜੀ, ਟੌਪ ਵਾਲਾ ਮਾਡਲ ਆ, ਡੀਟੀ ਮਾਡਲ, ਫਸਟ ਓਨਰ ਆ
ਠੀਕ ਹੈ ਜੀ, ਟੌਪ ਵਾਲਾ ਮਾਡਲ ਹੈਗਾ। ਠੀਕ ਹੈ ਜੀ, ਘੋੜਾ ਬੰਪਰ ਲੱਗਿਆ ਹੋਇਆ ਹੈਗਾ,
ਤੇ ਤੇਰਾਂ ਸੌ ਘੰਟਾ ਚੱਲਿਆ ਓਰੀਜਨਲ ਜੀ।
ਓਰੀਜਨਲ ਤੇਰਾਂ ਸੌ ਘੰਟਾ।
ਹਾਂਜੀ,
ਲੈ ਵੀ ਜੀ, ਤੇਰਾਂ ਸੌ ਘੰਟਾ ਚੱਲਿਆ। ਹੁਣ ਤਕਰੀਬਨ ਮੰਨ ਕੇ ਚਲੋ ਬਾਈ ਬਾਈ ਤੇਈ ਤੇਈ ਮਾਡਲ ਵਾਲਾ ਇੰਨੇ ਇੰਨੇ ਟਰੈਕਟਰ ਚਲਾ ਦਿੰਦਾ ਤੇ ਸਮਾਈ ਚੱਲਿਆ ਹੋਇਆ।
ਬਾਕੀ ਸਮਾਨ ਸਮੂਨ ਸਾਰਾ ਨਾਲ ਮਿਲੂਗਾ ਜਿੱਦਾਂ ਲੱਗਿਆ ਹੋਇਆ,
ਠੀਕ ਹੈ, ਲੈ ਵੀ ਡੈਕ ਸਿਸਟਮ ਲੱਗਿਆ ਹੋਇਆ ਹੈਗਾ, ਬਾਕੀ ਕਨੋਪੀ ਸਾਤਰੀ ਲੱਗਿਆ, ਸੌ ਰੱਖਿਆ ਤਾਂ ਇਹ ਵੀ ਸੌਂਕ ਮਿਊਜ਼ੀਅਮ ਹੈ ਬਾਈ ਨੇ।
ਪੂਰਾ ਸ਼ੌਂਕ ਦਾ ਜੀ। ਹਾਂਜੀ,
ਠੀਕ ਹੈ ਜੀ, ਤੇ ਡਿਮਾਂਡ ਬਾਈ ਜੀ ਇਹਦੀ?
ਇਹ ਤਾਂ ਛੇ ਲੱਖ ਪੰਜ ਹਜ਼ਾਰ ਰੁਪਏ ਮੁੱਲ ਕਰਦੇ ਜੀ।
ਠੀਕ ਹੈ, ਛੇ ਲੱਖ ਪੰਜ ਹਜ਼ਾਰ, ਸਾਰਾ ਓਰੀਜਨਲ ਇੰਜਨ ਗੇਅਰ ਦਾ ਬਾਈ।
ਪੰਜ ਹਜ਼ਾਰ, ਸਾਰਾ ਓਰੀਜਨਲ ਟਰੈਕਟਰ ਆ, ਕਿਤੇ ਕਲਮ ਵੀ ਨਹੀਂ ਲੱਗੀ, ਇੱਕ ਕਲਮ ਵੀ ਲੱਗੀ ਹੋਈ ਆਪਾਂ ਦੇਣਦਾਰ। ਮਗਰੋਂ ਟਰੈਕਟਰ ਦਿਖਾਓ ਤੁਸੀਂ,
ਠੀਕ ਹੈ, ਲਓ ਵੀ ਲੈ ਬਈ ਪੂਰਾ ਸੋਹਣਾ ਟਰੈਕਟਰ ਕਹਿ ਲਈਏ ਆਪਾਂ।
ਸਤਾਰਾਂ ਦੇ ਹੀ ਮਾਰ ਕੇ ਆ ਜੀ।
ਤੇ ਇੱਕ ਇੱਕ ਗੱਲ ਹੈ ਨਾ, ਜਦੋਂ ਬਈ ਪਹਿਲਾਂ ਸਤਾਰਾਂ ਚ ਨਾ ਇਹ ਟਰੈਕਟਰ ਖੜਦੇ ਨਹੀਂ ਹੁੰਦੇ ਸੀ ਨਾ, ਸਤਾਰਾਂ ਮਾਡਲ ਦੀ ਪਹਿਲਾਂ ਡਿਮਾਂਡ ਵੀ ਬਹੁਤ ਜ਼ਿਆਦਾ ਸੀਗੀ।
ਹਾਂਜੀ
ਬਾਕੀ ਤੁਸੀਂ ਦੇਖ ਸਕਦੇ ਬਾਈ ਕੀ ਪੀਟੀਓ ਕੈਬ ਵਗੈਰਾ ਵੀ ਅਜੇ ਤੱਕ ਨਾਲ ਪਿਆ ਹੈਗਾ।
ਹਾਂਜੀ, ਹੁੱਕ ਹੁੱਕ ਉਦਾਂ ਪਈ ਨਵੇਂ ਬਿਲਕੁਲ ਪੂਰਾ, ਕਿਤੇ ਹੈ ਨਹੀਂ ਗੀ, ਸਰਕਾਰੀ ਨੰਬਰ ਪਲੇਟਾਂ ਲੱਗੀਆਂ ਹੋਈਆਂ।
ਠੀਕ ਆ, ਪੂਰਾ ਸਾਫ ਹੈਗਾ ਆਪਾਂ ਕਹਿ ਲਈਏ ਨਾ। ਲੈ ਵੀ ਪੀ ਵੀ ਛਿਆਲੀ ਨੰਬਰ ਪਲੇਟਾਂ ਲੱਗੀਆਂ ਨੇ ਸਰਕਾਰੀ। ਤੇ ਅੱਗੇ ਅੱਗੇ ਬਾਈ ਜੀ ਫਾਰਮ ਟਰੈਕ ਸੱਠ ਦਾ, ਇਹ ਸੱਤ ਮਾਡਲ ਹੈਗਾ ਤੇ ਮੋਗੇ ਦਾ ਨੰਬਰ ਹੀ ਹੈਗਾ।
ਇਹ ਸੱਤ ਮਾਡਲ ਆ ਜੀ। ਹਾਂਜੀ, ਮੋਗੇ ਦਾ ਨੰਬਰ ਹੈ ਜੀ।
ਫਰੰਟ ਟਾਇਰ ਤਾਂ ਤੁਸੀਂ ਦੇਖ ਸਕਦੇ ਬਾਈ ਜੀ ਨਵੇਂ ਨੇਗੇ। ਤੇ ਬੈਕ ਟਾਇਰ ਬਾਈ ਜੀ?
ਹਾਂਜੀ, ਪਝੱਤਰ ਪੈਸੇ ਬਈ ਜੀ।
ਠੀਕ ਹੈ ਜੀ, ਬੈਕ ਟਾਇਰ ਪਚੱਤਰ ਪੈਸੇ ਨੇਗੇ।
ਹਾਂਜੀ,
ਲਓ ਵੀ ਕੰਡੀਸ਼ਨ ਚੈੱਕ ਕਰ ਲਓ। ਜੇ ਮਗਰਾਟਾਂ ਦੀ ਗੱਲ ਕਰੀਏ ਬਾਈ ਜੀ, ਪੇਂਟ ਹੋਏ ਹੋਏ ਬਾਈ?
ਮਰਗਾੜ ਪੇਂਟ ਹੋਏ ਬਾਈ ਜੀ ਇਹਦੇ। ਹਾਂਜੀ, ਪਹਿਲਾਂ ਦੇ ਹੋਏ ਹੋਏ ਆ।
ਠੀਕ ਹੈ ਜੀ, ਤਾਂ ਹੀ ਪਹਿਲਾਂ ਤੋਂ ਹੋਇਆ ਹੋਇਆ, ਤੁਸੀਂ ਕੁਛ ਵੀ ਨਹੀਂ ਕਰਾਇਆ।
ਹਾਂਜੀ, ਆਪਾਂ ਕੁਛ ਨਹੀਂ ਕਰਵਾਇਆ ਜੀ, ਪਹਿਲਾਂ ਦੇ ਹੋਏ ਆ।
ਠੀਕ ਹੈ ਜੀ, ਮਗਰਾਟ ਪੇਂਟ ਹੋਇਆ। ਬਾਕੀ ਜੇ ਬਾਈ ਗੱਲਬਾਤ ਕਰੀਏ ਬਾਡੀ ਲਾਈਨ ਬਾਈ, ਬਾਕੀ ਰੀਜਨਲ ਹੈਗਾ।
ਬਾਕੀ ਓਰੀਜਨਲ ਹੈ ਜੀ। ਹਾਂਜੀ, ਇੰਜਨ ਗੇਅਰ ਬਹੁਤ ਵਧੀਆ ਜੀ।
ਇੰਜਨ ਗੇਅਰ ਜੀ? ਠੀਕ ਹੈ ਜੀ, ਇੰਜਨ ਗੇਅਰ ਬਾਈ ਕਹਿੰਦਾ ਪੂਰਾ ਓਕੇ ਹੈਗਾ। ਤੇ ਮੋਗੇ ਦਾ ਨੰਬਰ ਹੈਗਾ ਤੇ ਮਾਡਲ ਹੈਗਾ ਸੱਤ। ਤੇ ਡਿਮਾਂਡ ਬਾਈ ਜੀ?
ਇਹਦਾ ਦੋ ਲੱਖ ਪਝੱਤਰ ਹਜ਼ਾਰ ਰੁਪਏ ਮੁੱਲ ਹੈ ਜੀ।
ਠੀਕ ਹੈ ਜੀ, ਦੋ ਲੱਖ ਪਚੱਤਰ ਹਜ਼ਾਰ।
ਹਾਂਜੀ, ਮੌਕੇ ਤੇ ਮਾਨਤਾਨ ਕਰਦਾ ਕੋਈ ਦਸ ਪੰਦਰਾਂ ਹਜ਼ਾਰ ਰੁਪਏ ਹੋਰ ਲੈਸ ਕਰ ਦਾਂਗੇ ਇਹਦੇ ਚੋਂ।
ਮੌਕੇ ਤੇ ਬਾਈ ਹੋ ਜੂ ਮਾਨਤਾਨ? ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਤੇ ਇਹਨਾਂ ਤੋਂ ਬਿਨਾਂ ਹੋਰ ਵੀ ਟਰੈਕਟਰ ਆਪਣੇ ਕੋਲ ਹੁੰਦੇ ਨੇ ਬਾਈ?
ਹਾਂ, ਇਸ ਤੋਂ ਇਲਾਵਾ ਹੁਣ ਘਰੇ ਟਰੈਕਟਰ ਖੜੇ ਆ, ਚਾਰ ਪੰਜ ਟਰੈਕਟਰ ਉਹ ਲਿਆਂਦੇ ਨਹੀਂ ਕਿਉਂਕਿ
ਠੀਕ ਹੈ ਜੀ। ਤੇ ਕਿਹੜੇ ਕਿਹੜੇ ਨੇ ਬਾਈ ਜੀ?
ਉਹ ਅੱਠ ਸੌ ਪਚਵੰਜਾ ਸਤਾਰਾਂ ਮਾਡਲ ਹੈਗਾ, ਫਾਰਮ ਟਰੱਕ ਸੱਠ ਹੈਗਾ ਜੀ, ਤੇ ਸੱਤ ਮਾਡਲ ਛਿਆਨਵੇਂ ਮਾਡਲ ਹੈ ਜੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਠੀਕ ਆ, ਓਕੇ, ਧੰਨਵਾਦ।
ਠੀਕ ਹੈ ਬਾਈ ਵਿਕਰਮ, ਬਹੁਤ ਬਹੁਤ ਧੰਨਵਾਦ, ਗੱਲ ਕਰਕੇ ਬਹੁਤ ਵਧੀਆ ਲੱਗਿਆ।
ਠੀਕ।
ਚਲੋ ਬਾਈ ਜੀ, ਵੀਡੀਓ ਲਾਈਕ ਕਰ ਦਿਓ, ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਲਓ ਫੋਲੋ। ਧੰਨਵਾਦ, ਸਤਿ ਸ਼੍ਰੀ ਅਕਾਲ।